ਆਪਣਾ ਆਇਆ ਹੁਣ ਨੰਬਰ ਐਂਟਰ ਹੋਣੇ ਦਾ ਅੰਦਰ। ਅੱਜ ਸਭ ਤੋਂ ਲਾਸਟ ਨੰਬਰ ਹੀ ਆਇਆ ਮੇਰਾ। ਅਸੀਂ ਪਹੁੰਚ ਗਏ ਰੂਮ 'ਚ, ਫਰੈਸ਼ ਹੋਈਏ, ਨਹਾਈਏ ਧੋਈਏ। ਸ਼ੇਪਾ ਆਪਣਾ ਤੁਰ ਪਿਆ ਤੇ ਮੈਂ ਨਾ ਬਾਲਟੀ ਰੱਖੀ ਵੀ, ਇਹ ਬਾਲਟੀ ਰੱਖੀ ਵੀ ਮਾਮਣੇ ਕੱਪੜੇ ਡੁਬੋਤੇ ਵੇ ਸਰਫ 'ਚ, ਵੀਹ ਕੁ ਮਿੰਟ ਹੁਣ ਇੱਦਾਂ ਰੱਖਣਾ ਇਹਨੂੰ ਤੇ ਦੂਏ ਪਾ ਲੈਣਾ ਤੇ ਇੱਦਾਂ ਕਰਨਾ ਪੈਂਦਾ ਐਡਜਸਟਮੈਂਟ। ਹੁਣ ਤੁਹਾਨੂੰ ਪਤਾ ਹੀ ਹੈ, ਪਰਦੇਸ 'ਚ ਇੱਦਾਂ ਹੀ ਆ ਸਾਰਾ ਕੁਛ। ਹਾਂਜੀ, ਅਸੀਂ ਨਹਾ ਧੋ ਲਏ, ਕੱਪੜੇ ਵੀ ਧੋ ਲਏ, ਸੁੱਕਣੇ ਵੀ ਪਾਤੇ। ਜੋ ਆਪਣੀ ਰੇਅਲ ਜ਼ਿੰਦਗੀ ਹੈ ਨਾ, ਉਹੀ ਤੁਹਾਨੂੰ ਦੱਸਣੀ, ਸ਼ੋਸ਼ੇਬਾਜ਼ੀ ਨਹੀਂ ਆਪਣੇ ਕੋਲ ਹੈਗੀ। ਇੱਧਰ ਪਾਤੇ ਅੰਦਰ। ਬਾਕੀ ਤੁਹਾਨੂੰ ਕੱਲ੍ਹ ਉਹ ਜਰਮਨ ਦਾ ਮਾਹੌਲ ਦਿਖਾਵਾਂਗੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਗਏ german. ਆਪਾਂ ਹੋ ਗਏ ਰੈਡੀ। ਇੱਥੇ ਟਾਈਮ ਹੋ ਗਿਆ ਸਾਢੇ ਬਾਰਾਂ ਤੇ ਆਪਾਂ ਕਰ ਲਏ ਆਪਣੀ ਪੈਕਿੰਗ ਵੀ ਕਰ ਲਈ, ਸਾਰਾ ਕੁਝ ਸੈੱਟ ਕਰਤਾ ਤੇ ਹੁਣ ਚੱਲੇ ਆਪਾਂ ਆਪਣੀ ਗੱਡੀ। ਇਹ ਦਰਵਾਜ਼ਾ ਹਜੇ ਖੁੱਲ੍ਹਿਆ ਨਹੀਂ, ਇਹ ਦਰਵਾਜ਼ੇ 'ਤੇ ਪਹੁੰਚ ਗਏ। ਇੱਥੇ ਮੇਰਾ ਟਰੱਕ ਖੜ੍ਹਿਆ ਵਾ, ਤਿੰਨ ਨੰਬਰ ਡੱਕ। ਇਹ ਟਰੱਕ ਲੱਗੇ ਵੇ ਲਾਈਨ 'ਚ। ਇਹ ਮੇਰਾ ਟਰੱਕ ਆ। ਆਪਾਂ ਪਹੁੰਚ ਗਏ ਟਰੱਕ 'ਚ। ਆ ਪਿੱਛਾ ਪਾਤੇ ਸਾਰੇ ਕੱਪੜੇ ਜਿਹੜੇ ਮਾੜੇ ਮੋਟੇ ਸਲਾਬੇ ਸੁੱਕ ਜੂਗੇ। ਆਪਾਂ ਨਿਕਲਣ ਲੱਗੇ ਬਾਹਰ, ਪਹੁੰਚ ਗਏ ਆਪਾਂ german. ਟਾਈਮ ਇੱਥੇ ਰਾਤ ਦਾ ਹੋਇਆ ਡੇਢ ਵੱਜਿਆ। ਕੁਛ ਖਾ ਪੀ ਕੇ ਬਾਹਰ ਪਾਰਕਿੰਗ 'ਚ ਰੁਕ ਕੇ ਕੁਛ ਖਾ ਪੀ ਕੇ ਫਿਰ ਸ਼ਿਫਟ ਕਰ ਦੇਣੀ ਸਟਾਰਟ। ਉਹ ਸ਼ਿਪ 'ਚੋਂ ਆਏ।
ਟਾਈਮ ਇੱਥੇ ਤਿੰਨ ਵਜੇ ਜਾਂ ਮੈਂ ਸ਼ਿਫਟ ਕਰਤੀ ਸਟਾਰਟ। ਮੈਂ ਸ਼ਿਪ 'ਚੋਂ ਨਿਕਲ ਗਿਆ, ਡੇਢ ਦੋ ਘੰਟੇ ਬਾਹਰ ਪਾਰਕਿੰਗ 'ਚ ਖੜ੍ਹਿਆ ਰਿਹਾ, ਪ੍ਰਸ਼ਾਦਾ ਪਾਣੀ ਛਕਿਆ ਅਤੇ ਹੁਣ ਤੁਰ ਪਿਆ। ਪੰਜ ਸੌ ਪੰਜਾਹ ਕਿਲੋਮੀਟਰ ਆ, ਸਾਢੇ ਛੇ ਘੰਟੇ ਲੱਗਣੇ। ਟਾਈਮ ਹੋਇਆ ਏ ਸਾਢੇ ਚਾਰ ਵੱਜ ਕੇ ਵੀਹ ਮਿੰਟ ਅਤੇ ਥੋੜ੍ਹੀ ਥੋੜ੍ਹੀ ਲੋ ਹੋਣ ਲੱਗ ਪਈ। ਆਪਾਂ ਨੂੰ ਮਿਲ ਗਈ ਟਰੈਫਿਕ। ਸਫ਼ਰ ਮੇਰਾ ਹੈਗਾ ਚਾਰ ਸੌ ਪਚਾਸੀ ਕਿਲੋਮੀਟਰ ਹੈ, ਪੰਜ ਘੰਟੇ ਪੰਜਾਹ ਮਿੰਟ ਲੱਗ ਜਾਣਾ। ਇੱਕ ਪੰਤਾਲੀ ਮਿੰਟ ਦੀ ਬ੍ਰੇਕ ਲੈਣੀ ਪੈਣੀ ਵਿੱਚ। ਆਪਾਂ ਕਰ ਲਿਆ ਟਰੱਕ ਬੰਦ, ਕੰਮ ਲੰਬਾ ਹੀ ਪੈ ਗਿਆ ਲੱਗਦਾ। ਦੇਖੋ ਹੁਣ ਕਦੋਂ ਤੱਕ ਨਿਕਲਦੇ ਟਰੈਫਿਕ 'ਚੋਂ। ਹੁਣ ਤੁਰੀ ਟਰੈਫਿਕ। ਇਹ ਜਰਮਨ ਦੇ ਪਿੰਡ ਗਏ।
After three hundred meters, turn right, K seventy-five.
Turn right.
ਇਹ ਆਲੂ ਹੈ ਸਾਰੇ। ਮੈਂ ਤਾਂ ਖੇਤਾਂ ਵਿੱਚ ਹੀ ਘੁੰਮਿਆ ਕਰਦਾ, ਉਹ ਇੱਕ ਰਸਤਾ ਬਲੋਕ ਤਾ, ਮੈਂ ਗਲਤ ਰਸਤਾ ਚੱਲ ਗਿਆ। ਹੁਣ ਮੈਂ ਡੇਢ ਕਿਲੋਮੀਟਰ ਬਾਅਦ ਮੇਨ ਹਾਈਵੇ 'ਤੇ ਚੜੂੰਗਾ ਫੇਰ। ਅੱਛਾ, ਬਹਾਨੇ ਨਾਲ ਤੁਹਾਨੂੰ ਖੇਤ ਖੇਤ ਵੀ ਦਿਖਾਤੇ। ਇਹ ਬਿਜਲੀ ਘਰ।
Turn right.
ਗਲਤ ਚੱਲ ਗਏ, ਘਬਰਾਉਣਾ ਨਹੀਂ, ਸਾਰੇ ਹੱਲ ਹੁੰਦੇ, ਕਿਤੇ ਨਾ ਕਿਤੇ ਨਿਕਲੇ ਜਾਂਦਾ ਬੰਦਾ। ਮੈਂ ਤੁਹਾਨੂੰ ਪਿੰਡ ਦਿਖਾਤਾ ਨਾਲੇ। ਇੱਦਾਂ ਦੀਆਂ ਟਰੈਕਟਰ ਟਰਾਲੀਆਂ ਵੀ ਤੁਹਾਨੂੰ ਦਿਖਾਉਣੀਆਂ ਦੀਆਂ ਅੱਜ। ਉਹ ਕਿੰਨੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਪਈਆਂ। ਪੁਰਾਣੀਆਂ ਚੀਜ਼ਾਂ ਨੂੰ ਸਿੱਟਦੇ ਨਹੀਂ ਹੈਗੇ, ਸੰਭਾਲ ਕੇ ਰੱਖਦੇ।
ਇੱਧਰ ਕਣਕ ਦਾ ਰੰਗ ਫਿਰਨ ਲੱਗ ਪਿਆ। ਕਣਕ ਦੇਖੋ ਕਿੰਨੀ ਸੋਹਣੀ ਆ। ਆਪਾਂ ਚੜ੍ਹ ਗਏ ਫੇਰ ਮੇਨ ਹਾਈਵੇ 'ਤੇ, ਪੰਜ ਸੱਤ ਕਿਲੋਮੀਟਰ ਫਾਲਤੂ ਘੁੰਮ ਕੇ ਆਇਆ ਐਵੇਂ, ਮਾੜਾ ਜਿਹਾ ਭੁਲੇਖਾ ਲੱਗ ਗਿਆ। ਇੱਥੇ ਮੌਸਮ ਦਾ ਕੁਛ ਪਤਾ ਨਹੀਂ ਲੱਗਦਾ, ਹੁਣ ਬਾਰਿਸ਼ ਲੱਗ ਗਈ। ਪਹਿਲਾਂ ਐਨ ਸਾਫ਼ ਤਾਂ ਹੁਣ ਐਨ ਦੇਖ ਲਓ ਬੱਦਲ ਹੋ ਗਿਆ। ਬਹੁਤ ਵਧੀਆ ਮੌਸਮ ਹੈ। ਇਹ ਮੌਸਮ ਦਾ ਕਾਰਨ ਹੈ ਰੁੱਖ। ਜਿੱਧਰ ਮਰਜ਼ੀ ਯੂਰਪ 'ਚ ਨਿਗਾਹ ਮਾਰ ਲਓ, ਰੁੱਖ ਹੀ ਰੁੱਖ ਹੈ। ਮੈਂ ਬ੍ਰੇਕ ਲੈਣ ਖੜ੍ਹਿਆ ਵਾ ਅਤੇ ਹਜੇ ਸਾਢੇ ਤਿੰਨ ਘੰਟੇ ਲਾ ਜਾਣੇ ਜਿੱਥੇ ਮੈਂ ਗੱਡੀ ਆਪਣੀ ਅਨਲੋਡ ਕਰਨੀ। ਆ ਲੱਗਿਆ ਪੀਣ ਬਣਾ ਕੇ। ਰੈਸਟ ਹੋ ਗਈ ਆਪਣੀ ਕੰਪਲੀਟ। ਪੰਤਾਲੀ ਮਿੰਟ ਹੋ ਗਏ, ਛਿਆਲੀ 'ਤੇ ਤੁਰ ਪੈਣਾ, ਇੱਕ ਮਿੰਟ ਜ਼ਿਆਦਾ ਚਾਹੀਦਾ। ਦੋ ਸੌ ਤਰਾਸੀ ਕਿਲੋਮੀਟਰ ਰਹਿ ਗਿਆ। ਚੱਲ ਜਿੰਦੀਏ, ਪੁੱਜੀਏ ਥੈਂ ਟਿਕਾਣਾ। ਉਹ ਖੇਤ ਦੇ ਵਿੱਚ ਪਤਾ ਨਹੀਂ ਹੁਣ ਕਿਆ ਵਾਹਿਆ ਵਾ, ਕਿੰਨਾ ਘੈਂਟ ਲੱਗਦਾ। ਕਿੰਨਾ ਸੋਹਣਾ ਵਿਊ।
ਇਹ ਸ਼ਹਿਰ ਦਿਖਦਾ ਐਨ ਉੱਪਰ ਤੇ ਖੜ੍ਹ ਕੇ। ਜਰਮਨ ਦਾ ਮਾਹੌਲ ਹੈ। ਏਦਾਂ ਲੱਕੜ ਹੋ ਕੇ ਲੋਡ ਜਾਂਦੀ। ਬਾਰਿਸ਼ ਲੱਗ ਪਈ। ਜੇ ਕੁਛ ਮੇਰੇ ਤੇ ਗਲਤ ਲਿਖ ਹੋ ਜਾਵੇ ਨਾ ਤਾਂ ਮਾਫ ਕਰਿਓ ਭਰਾਵੋ, ਅਸੀਂ ਪੜ੍ਹੇ ਲਿਖੇ ਘੱਟ ਹੀ ਹੈ। ਇਹ ਜਰਮਨ ਦਾ ਫਰੈਂਕਫੋਰਟ ਸ਼ਹਿਰ ਹੈ। ਸ਼ਹਿਰ ਤੇ ਬਾਹਰ ਬਾਹਰ ਵਾ ਮੈਂ ਪਹੁੰਚ ਚੱਲਿਆ ਅਨਲੋਡਿੰਗ ਵਾਲੀ ਜਗ੍ਹਾ। ਸਤਾਰਾਂ ਕਿਲੋਮੀਟਰ ਰਹਿ ਗਿਆ। ਮੇਰਾ ਟਰੱਕ ਹੋ ਗਿਆ ਖਾਲੀ, ਮੈਂ ਏਅਰਪੋਰਟ ਦੇ ਅੰਦਰ ਹੀ ਖੜ੍ਹ ਗਿਆ, ਇੱਥੇ ਪਾਰਕਿੰਗ ਹੈਗੀ ਸੀ। ਤੇ ਹੁਣ ਲੱਗਿਆ ਮੈਂ ਸਬਜ਼ੀ ਬਣਾਉਣ, ਫ੍ਰੀ ਹੋ ਗਿਆ ਮੈਂ, ਕੱਲ੍ਹ ਆਉਣਾ ਲੋਡ। ਤੇ ਕੱਲ੍ਹ ਦਾ ਮਾਹੌਲ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਧੰਨਵਾਦ ਜਿਹੜੇ ਤੁਸੀਂ ਇੰਨਾ ਕੁ ਟਾਈਮ ਦਿੰਦੇ।